ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਰੈਮਡੀ ਦੇ ਵਿੱਚ ਬਣਾ ਰਹੇ ਹਾਂ ਰੋਜ਼ਮੈਰੀ ਵਾਟਰ। ਹਾਂਜੀ, ਆਪਾਂ ਜੀ ਰੋਜ਼ਮੈਰੀ ਵਾਟਰ ਬਣਾਉਣ ਲਈ ਆਹ ਵਾਲੀ ਰੋਜ਼ਮੈਰੀ ਲਈ ਹੈਗੀ ਆ। ਇਹ ਆਪਾਂ ਨੂੰ ਇਸ ਤਰ੍ਹਾਂ ਰੋਜ਼ਮੈਰੀ ਦੇ ਜਿਹੜੇ ਆ ਲੀਵਸ ਹੈਗੇ ਮਿਲ ਜਾਂਦੇ ਹੈਗੇ ਆ। ਤੁਸੀਂ ਕਿਤੋਂ ਵੀ ਲੈ ਸਕਦੇ ਆ, ਐਮਾਜ਼ੋਨ ਤੋਂ ਵੀ ਤੁਸੀਂ ਲੈ ਸਕਦੇ ਆ, ਕਿਸੇ ਵੀ ਸਟੋਰ ਤੋਂ ਹਾਂਜੀ ਬਾਈ ਕਰ ਸਕਦੇ ਆ। ਜੇ ਤੁਹਾਡੇ ਘਰ ਗਰੋ ਕੀਤੀ ਹੈਗੀ ਆ ਰੋਜ਼ਮੈਰੀ ਈਜ਼ੀਲੀ ਤੇ ਉਹ ਬਹੁਤ ਵਧੀਆ ਚੀਜ਼ ਹੈ। ਹਾਂਜੀ, ਉਹ ਤਾਂ ਹੋਰ ਵੀ ਫਰੈਸ਼ ਹੁੰਦੀ ਆ। ਹਾਂਜੀ, ਆਪਾਂ ਜਿਹੜੇ ਹੁਣ ਅੱਗੇ ਪੱਤੇ ਹੈਗੇ ਆ ਜਿਹੜੇ, ਇਹਨਾਂ ਨੂੰ ਛੋਟੇ ਛੋਟੇ ਆਪਾਂ ਕੱਟ ਲੈਣਾ ਇਸ ਤਰ੍ਹਾਂ, ਚਾਹੇ ਤੁਸੀਂ ਨਾਈਫ ਨਾਲ ਕੱਟ ਲਓ, ਚਾਹੇ ਕੈਂਚੀ ਨਾਲ ਕੱਟ ਲਓ। ਫਿਰ ਆਪਾਂ ਇਹਨੂੰ ਪਾਣੀ ਦੇ ਵਿੱਚ ਹਾਂਜੀ ਬੋਇਲ ਕਰਨਾ ਹੈ ਜੀ। ਬਹੁਤ ਹੀ ਵਧੀਆ ਰੈਮਡੀ ਹੈਗੀ ਆ ਆਪਣੇ ਹੇਅਰ ਵਾਸਤੇ। ਆਪਾਂ ਨੂੰ ਜ਼ਰੂਰ ਹਾਂਜੀ ਇਹ ਬਣਾਉਣਾ ਚਾਹੀਦਾ ਹੈ। ਜਿਸ ਤਰ੍ਹਾਂ ਆਪਣੇ ਵਾਲ ਬਹੁਤ ਝੜਦੇ ਹੈਗੇ ਆ, ਆਪਣੇ ਵਾਲਾਂ ਦੇ ਵਿੱਚ ਸਿੱਕਰੀ ਆ, ਜਿੱਦਾਂ ਬਹੁਤ ਜ਼ਿਆਦਾ ਦੋ ਮੂੰਹੇ ਹੋ ਜਾਂਦੇ ਹੈਗੇ ਆ, ਬਹੁਤ ਹੀ ਵਧੀਆ ਚੀਜ਼ ਹੈਗੀ ਜੀ ਇਹ ਵਾਲਾਂ ਦੇ ਲਈ। ਤੁਸੀਂ ਇਹ ਬਣਾ ਕੇ ਸਪਰੇਅ ਕਰ ਸਕਦੇ ਇਹਦੇ ਨਾਲ ਤਾਂ ਵਾਲ ਤੁਹਾਡੇ ਬਹੁਤ ਹੀ ਜ਼ਿਆਦਾ ਹਾਂਜੀ ਝੜਨੋਂ ਵੀ ਹਟ ਜਾਂਦੇ, ਲੰਬੇ ਵੀ ਬਹੁਤ ਹੁੰਦੇ ਆ। ਇਸ ਤਰ੍ਹਾਂ ਆਪਾਂ ਜੀ ਸਾਰੀ ਇਹ ਕੱਟ ਲੈਣੀ ਹੈਗੀ ਪਹਿਲਾਂ, ਬਾਅਦ ਦੇ ਵਿੱਚ ਆਪਾਂ ਇਹਨੂੰ ਪਾਣੀ ਦੇ ਵਿੱਚ ਪਾ ਦੇਣਾ। ਹਾਂਜੀ, ਆਪਣੇ ਜੀ ਜਿਹੜੀ ਰੋਜ਼ਮੈਰੀ ਹੈਗੀ ਆਪਾਂ ਇਹਨੂੰ ਇਸ ਤਰ੍ਹਾਂ ਕੱਟ ਲਿਆ ਹੈਗਾ। ਇਸ ਤਰ੍ਹਾਂ ਛੋਟੇ ਛੋਟੇ ਇਹਦੇ ਜਿਹੜੇ ਹੈਗੇ ਆ ਸਾਰੇ ਆਪਾਂ ਪੱਤੇ ਜਿਹੜੇ ਆ ਕੱਟ ਲਏ ਹੈਗੇ ਆ। ਇਹ ਜੀ ਤੁਹਾਨੂੰ ਡਰਾਈ ਵੀ ਰੋਜ਼ਮੈਰੀ ਮਿਲ ਜਾਂਦੀ, ਜਿੱਦਾਂ ਡੱਕੇ ਹੁੰਦੇ ਆ ਇਕੱਲੇ ਇਸ ਤਰ੍ਹਾਂ ਦੇ, ਤੁਸੀਂ ਉਹ ਵੀ ਲੈ ਸਕਦੇ ਆ। ਜੇ ਤੁਹਾਨੂੰ ਫਰੈਸ਼ ਵਾਲੀ ਮਿਲਦੀ ਆ ਤਾਂ ਬਹੁਤ ਹੀ ਵਧੀਆ ਹੈਗਾ ਆ। ਹੁਣ ਆਪਾਂ ਜੀ ਇਹ ਜਿਹੜਾ ਪਾਣੀ ਹੈਗਾ ਆ 2 ਕੱਪ ਪਾਉਣਾ ਹੈਗਾ ਪਤੀਲੇ ਦੇ ਵਿੱਚ। ਹਾਂਜੀ, ਜਿੰਨਾ ਕੁ ਤੁਸੀਂ ਰੋਜ਼ ਇਹ ਬਣਾਉਣਾ ਹੈਗਾ ਰੋਜ਼ਮੈਰੀ ਵਾਟਰ, ਕਿਉਂਕਿ ਇਹ ਫਿਰ ਬੋਇਲ ਹੋ ਕੇ ਥੋੜਾ ਹਾਫ ਹੀ ਰਹਿ ਜਾਂਦਾ ਹੈਗਾ ਆ, ਓਨਾ ਕੁ ਤੁਸੀਂ ਪਾਣੀ ਪਾ ਲੈਣਾ ਹੈਗਾ। ਹਾਂਜੀ, ਪਾਣੀ ਜਿਹੜਾ ਆਪਾਂ ਜੀ ਪਾਇਆ ਹੈਗਾ 2 ਕੱਪ, ਇਹਨੂੰ ਆਪਾਂ ਹੁਣ ਬੋਇਲ ਕਰਨਾ ਹੈਗਾ ਆ। ਜਦੋਂ ਇਹਨੂੰ ਉਬਾਲਾ ਆ ਗਿਆ ਤੇ ਫਿਰ ਆਪਾਂ ਇਹਦੇ ਵਿੱਚ ਸਮਾਨ ਪਾ ਦੇਣਾ। ਪਾਣੀ ਜੀ ਆਪਣਾ ਬੋਇਲ ਹੋ ਗਿਆ ਆ। ਹੁਣ ਇਹਦੇ ਵਿੱਚ ਆਪਣੀ ਜਿਹੜੀ ਰੋਜ਼ਮੈਰੀ ਹੈਗੀ ਆ, ਆਪਾਂ ਇਹਦੇ ਵਿੱਚ ਹਾਂਜੀ ਪਾ ਦੇਣੀ ਹੈਗੀ ਆ। ਥੋੜ੍ਹਾ ਜਿਹਾ ਇਹਨੂੰ ਆਪਾਂ ਹਿਲਾ ਦੇਣਾ ਪਾ ਕੇ ਇਸ ਤਰ੍ਹਾਂ। ਹਾਂਜੀ, ਇਹਨੂੰ ਆਪਾਂ ਹੁਣ 10 ਤੋਂ 15 ਮਿੰਟ ਇਸ ਤਰ੍ਹਾਂ ਹੀ ਉਬਾਲਣਾ ਹੈਗਾ ਆ। ਇਹ ਜਿਹੜੀ ਹੀਟ ਹੈਗੀ ਆਪਣੀ, ਇਹ ਬਿਲਕੁਲ ਆਪਾਂ ਸਲੋ ਕਰ ਦੇਣੀ, ਫੇਰ ਹੀ ਇਹਦਾ ਅਰੋਮਾ ਜਿਹੜਾ ਪਾਣੀ ਦੇ ਵਿੱਚ ਜ਼ਿਆਦਾ ਆ ਜਾਂਦਾ ਹੈ ਇੱਕਦਮ ਸਾਰਾ। ਤੇ ਸਲੋ ਹੀਟ ਤੇ ਇਹਨੂੰ 10 ਤੋਂ 15 ਮਿੰਟ ਆਪਾਂ ਪਕਾਉਂਦੇ ਆ, ਬਾਅਦ ਦੇ ਵਿੱਚ ਦੇਖਦੇ ਆ। ਆਪਣਾ ਜੀ ਇਹ ਰੋਜ਼ ਵਾਟਰ, ਜਿਹੜਾ ਰੋਜ਼ਮੈਰੀ ਵਾਟਰ ਹੈਗਾ ਆ, ਹੁਣ ਇਹ ਬੋਇਲ ਹੋ ਗਿਆ। 10 ਤੋਂ 15 ਮਿੰਟ ਆਪਾਂ ਇਹਨੂੰ ਬੋਇਲ ਕੀਤਾ। ਦੇਖੋ ਜੀ, ਇਦਾਂ ਦਾ ਪਾਣੀ ਹੋਣਾ ਚਾਹੀਦਾ ਹੈਗਾ। ਜਿੱਦਾਂ ਜਿੱਦਾਂ ਇਹ ਪਿਆ ਰਹਿਣਾ ਆ ਤੇ ਇਹਨੇ ਬਿਲਕੁਲ ਪਿੰਕ ਇਹਦਾ ਕਲਰ ਹੋ ਜਾਂਦਾ ਹੈਗਾ। ਇਹਨੂੰ ਜੀ ਆਪਾਂ ਹੁਣ ਥੋੜ੍ਹਾ ਜਿਹਾ ਠੰਡਾ ਕਰਨਾ ਆ ਤੇ ਠੰਡਾ ਕਰਕੇ ਫਿਰ ਆਪਾਂ ਸਪਰੇਅ ਬੋਟਲ 'ਚ ਪਾ ਲੈਣਾ ਜਾਂ ਕਿਸੇ ਕੰਟੇਨਰ 'ਚ ਪਾ ਕੇ ਰੱਖ ਲੈਣਾ। ਆਪਣਾ ਜੀ ਇਹ ਰੋਜ਼ ਵਾਟਰ ਜਿਹੜਾ ਹੁਣ ਠੰਡਾ ਹੋ ਗਿਆ ਆ। ਹੁਣ ਇਹਨੂੰ ਆਪਾਂ ਜੀ ਇਹਦਾ ਸਟੇਨਰ ਦੇ ਨਾਲ ਕੋਈ ਵੀ ਤੁਸੀਂ ਸਟੇਨ ਕਰ ਲੈਣਾ। ਇਹ ਜਿੱਦਾਂ ਜਿੱਦਾਂ ਜੀ ਪਿਆ ਹੈਗਾ, ਇਹਦਾ ਦੇਖੋ ਜੀ ਕਲਰ ਇਦਾਂ ਹੋ ਜਾਂਦਾ, ਬਹੁਤ ਹੀ ਡਾਰਕ ਕਲਰ ਹੋ ਜਾਂਦਾ ਹੈਗਾ ਆ।
ਪਹਿਲਾਂ ਇਹਦਾ ਲਾਈਟ ਹੁੰਦਾ, ਜਿੱਦਾਂ ਹੀ ਆਪਾਂ ਇਹਨੂੰ ਰੱਖਣਾ ਹੈਗਾ ਆ ਬਣਾ ਕੇ, ਤੇ ਫਿਰ ਇਹਦਾ ਹੋ ਜਾਂਦਾ ਹੈ ਲਾਈਟ ਕਲਰ। ਇਹ ਜੀ ਬਹੁਤ ਵਧੀਆ ਚੀਜ਼ ਹੈਗੀ ਆ ਜਿਹੜਾ ਰੋਜ਼ਮੈਰੀ ਵਾਟਰ ਹੈਗਾ ਆ, ਤੇ ਤੁਹਾਡੇ ਵਾਲ ਬਹੁਤ ਫਾਸਟ ਗਰੋ ਹੁੰਦੇ ਆ। ਜਿਸ ਤਰ੍ਹਾਂ ਆਪਣੇ ਕਈ ਵਾਰੀ ਗੰਜਾਪਨ ਹੋ ਜਾਂਦਾ ਆ ਤੇ ਵਾਲ ਬਹੁਤ ਜ਼ਿਆਦਾ ਝੜਦੇ ਆ, ਉਹਨਾਂ ਲਈ ਇਹ ਬਹੁਤ ਹੀ ਜ਼ਿਆਦਾ, ਹਾਂਜੀ, ਬੈਟਰ ਰੈਮਡੀ ਹੈਗੀ ਆ। ਇਹਨੂੰ ਇੱਕ ਵਾਰੀ ਆਪਾਂ ਜੀ ਹੋਰ ਸਟ੍ਰੇਨਰ ਦੇ ਨਾਲ ਸਟ੍ਰੇਨ ਕਰ ਲੈਂਦੇ ਹੈਗੇ ਆ, ਕਿਉਂਕਿ ਕਈ ਵਾਰੀ ਹੁੰਦਾ ਆ ਵਿੱਚ ਡੱਕੇ ਵਗੈਰਾ ਤਾਂ ਨਹੀਂ ਹੈਗੇ। ਤੁਸੀਂ ਕਿਸੇ ਕੱਪੜੇ ਦੇ ਨਾਲ ਵੀ ਇਹਨੂੰ ਜਿੱਦਾਂ ਕਰ ਸਕਦੇ ਹੈਗੇ ਆ। ਹਾਂਜੀ, ਇਸ ਤਰ੍ਹਾਂ ਆਪਾਂ ਇਹਨੂੰ ਦੋ ਵਾਰੀ, ਹਾਂਜੀ, ਸਟ੍ਰੇਨ। ਹਾਂਜੀ, ਆਪਾਂ ਜੀ ਹੁਣ ਇਹਨੂੰ ਕਿਸੇ ਵੀ ਸਪਰੇਅ ਬੋਟਲ ਲੈ ਲਓ ਤੁਸੀਂ, ਜਿੱਦਾਂ ਯੂਜ਼ ਕਰਨਾ ਹੈਗਾ, ਫਿਰ ਆਪਾਂ ਸਪਰੇਅ ਬੋਟਲ ਨਾਲ ਈਜ਼ੀ ਇਹਨੂੰ ਯੂਜ਼ ਕਰ ਸਕਦੇ ਆ। ਹਾਂਜੀ, ਇਸ ਤਰ੍ਹਾਂ ਤੁਸੀਂ ਇਹ ਸਪਰੇਅ ਬੋਟਲ ਦੇ ਵਿੱਚ ਪਾ ਲੈਣਾ। ਇਹਦੇ ਵਿੱਚ ਆਪਾਂ ਦੋ ਤਿੰਨ ਡ੍ਰੌਪ ਜਿਹੜੇ ਵਿਟਾਮਿਨ ਈ ਦੇ ਪਾਵਾਂਗੇ। ਬਹੁਤ ਹੀ ਜ਼ਿਆਦਾ ਹੈਲਥ ਵਾਸਤੇ, ਆਪਣੇ ਵਾਲਾਂ ਵਾਸਤੇ ਬਹੁਤ ਹੀ ਜ਼ਿਆਦਾ ਹੈਗਾ, ਇਹਨਾਂ ਸ਼ਾਈਨਿੰਗ ਹੁੰਦਾ ਹੈ, ਫਿਰ ਆਪਣੇ ਵਾਲ ਬਹੁਤ ਫਾਸਟ, ਹਾਂਜੀ, ਗਰੋ ਹੁੰਦੇ ਹੈਗੇ ਆ। ਜੇ ਤੁਹਾਡੇ ਕੋਲ ਕੈਪਸੂਲ ਹੈਗੇ ਆ ਵਿਟਾਮਿਨ ਈ ਦੇ, ਤੁਸੀਂ ਉਹ ਵੀ ਯੂਜ਼ ਕਰ ਸਕਦੇ। ਮੇਰੇ ਕੋਲ ਹੈਗਾ ਆ ਵਿਟਾਮਿਨ ਈ ਦਾ ਜਿਹੜਾ ਹੈਗਾ ਇਹ ਐਸੈਂਸ ਹੈਗਾ ਆ। ਇਸ ਤਰ੍ਹਾਂ ਜੀ ਆਪਾਂ ਇਹਨੂੰ ਅਪਲਾਈ ਕਰਨਾ ਹੈਗਾ। ਤੁਸੀਂ ਐਵਰੀਡੇ ਆਪਣੇ ਵਾਲਾਂ ਦੇ ਉੱਤੇ ਸਪਰੇਅ ਕਰ ਸਕਦੇ ਆ। ਬਹੁਤ ਵਧੀਆ ਇਹ ਰੈਮਡੀ ਹੈਗੀ ਜੀ, ਬਹੁਤ ਫਾਸਟ ਗਰੋ ਹੁੰਦੇ ਹੈਗੇ ਆਪਣੇ ਹੇਅਰ। ਇਸ ਤਰ੍ਹਾਂ ਮੈਂ ਤੁਹਾਨੂੰ ਲਾ ਕੇ ਦਿਖਾਉਂਦੀ। ਜਿਸ ਤਰ੍ਹਾਂ ਆਪਾਂ ਵਾਲਾਂ ਦੇ ਵਿੱਚ ਤੇਲ ਲਾਉਂਦੇ ਆ, ਤੁਸੀਂ ਇਸੇ ਤਰ੍ਹਾਂ ਹੀ ਮਸਾਜ ਕਰਨੀ ਹੈ ਇਹ ਸਪਰੇਅ ਕਰਕੇ। ਤੁਸੀਂ ਐਵਰੀਡੇ ਇਹਨੂੰ ਯੂਜ਼ ਕਰੋਗੇ, ਦੇਖੋ ਤੁਹਾਨੂੰ ਬਹੁਤ ਹੀ ਵਧੀਆ ਰਿਜ਼ਲਟ ਮਿਲੂਗਾ ਜੀ। ਤੁਹਾਡੇ ਵਾਲ ਬਹੁਤ ਫਾਸਟ ਹੋਣਗੇ, ਤੁਹਾਡੇ ਗਰੋ ਜਿਹੜੇ ਹੋਣੇ ਆ ਤੇ ਝੜਨੋਂ ਵੀ ਹਟ ਜਾਣਗੇ ਤੇ ਬਹੁਤ ਜ਼ਿਆਦਾ, ਹਾਂਜੀ, ਲੰਬੇ ਵੀ ਤੇ ਸ਼ਾਈਨੀ ਵੀ ਹੁੰਦੇ ਹੈਗੇ ਆ। ਤੇ ਬਹੁਤ ਈਜ਼ੀ ਰੈਮਡੀ ਹੈਗੀ ਆ। ਤੇ ਤੁਸੀਂ ਵੀ ਇਸ ਤਰ੍ਹਾਂ ਜੀ ਇਹ ਰੋਜ਼ਮੈਰੀ ਦਾ ਵਾਟਰ ਬਣਾਉਣਾ, ਜਿਹੜਾ ਕਿ ਬਹੁਤ ਹੀ ਵਧੀਆ ਚੀਜ਼ ਹੈਗੀ। ਤੁਸੀਂ ਬਣਾ ਕੇ ਰੱਖ ਲੈਣਾ ਇਹਨੂੰ, 2 ਵੀਕ ਲਈ ਤੁਸੀਂ ਬਾਹਰ ਰੱਖ ਸਕਦੇ, ਬਾਅਦ ਦੇ ਵਿੱਚ ਤੁਸੀਂ ਇਹਨੂੰ ਫਰਿੱਜ 'ਚ ਰੱਖ ਸਕਦੇ ਹੈਗੇ ਆ। ਜੇ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।